ਦੇਖੋ, ਇਹ ਐਚ ਐਸ ਵਾਲੀਏ ਨੇ ਠੇਕਾ ਲਿਆ ਹੋਇਆ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਲੀਡਰ ਹੈਗੇ ਆ ਨਾ ਕੈਂਟ ਏਰੀਏ ਦੇ ਵਿੱਚ, ਪੁਲਿਸ ਦੇ ਨਾਲ ਰਲੇ ਹੋਏ ਆ।
ਮਾਈਨਿੰਗ ਡਿਪਾਰਟਮੈਂਟ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈ ਮਿੱਟੀ ਪੱਟਣ ਦੀ, ਜਿਹੜੀਆਂ ਕਿ ਪਰਮਿਸ਼ਨਸ ਮੈਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਔਰ ਤੁਹਾਨੂੰ ਵੀ ਦਿਖਾਣਾ ਚਾਹੁੰਦਾ। ਇਹਨੂੰ ਕਹਿੰਦੇ ਆ ਜੀ ਕੇ ਵਨ ਪਰਮਿਟ, ਜਿਨ੍ਹਾਂ ਤੇ ਨੋਟ ਲੱਖਾਂ 'ਚ ਨਹੀਂ ਕਰੋੜਾਂ 'ਚ ਮੇਰਾ ਖਰਚਾ ਆਇਆ। ਇਹ ਪਰਮਿਸ਼ਨ ਲੈ ਕੇ ਅਸੀਂ ਮਿੱਟੀ ਪੱਟਦੇ ਆ, ਪੱਟ ਕੇ ਅਸੀਂ ਅਲਾਈਨਮੈਂਟ ਮੀਨਸ ਰੋਡ ਤੇ ਪਾ ਦਿੰਦੇ ਆ ਤੇ ਰੋਡ ਤਿਆਰ ਹੋਣ ਵਾਲੀ ਬਣਦੀ ਹੈ। ਪਿਛਲੇ ਪੰਤਾਲੀ ਦਿਨਾਂ ਤੋਂ ਪ੍ਰਗਟ ਸਿੰਘ ਬਹੁਤ ਐਕਟਿਵ ਹੋ ਗਏ। ਚੌਦਾਂ ਮਹੀਨੇ ਹੋ ਗਏ ਮੈਨੂੰ ਇਹ ਸੜਕ ਬਣਾਉਂਦੇ ਨੂੰ। ਚੌਦਾਂ ਮਹੀਨੇ ਤਾਂ ਪ੍ਰਗਟ ਸਿੰਘ ਬੋਲੇ ਨਹੀਂ ਕੁਝ ਵੀ। ਪੰਤਾਲੀ ਪੰਜਾਹ ਦਿਨ ਪਹਿਲਾਂ ਜਦੋਂ ਦਾ ਮੈਂ ਹਲਕਾ ਇੰਚਾਰਜ ਕਪੂਰਥਲਾ ਲਾ ਕੇ ਕਪੂਰਥਲੇ 'ਚ ਆਪਣੀ ਵਰਕਿੰਗ ਸ਼ੁਰੂ ਕੀਤੀ, ਮੇਬੀ ਇਹਨਾਂ ਦੇ ਆਕਾ ਦੇ ਅਗੇਂਸਟ, ਲਾਡੀ ਸਾਹਿਬ ਦੇ ਆਕਾ, ਪ੍ਰਗਟ ਸਿੰਘ ਦੇ ਆਕਾ ਦੇ ਅਗੇਂਸਟ ਮੈਂ ਜਾ ਕੇ ਵਰਕਿੰਗ ਸ਼ੁਰੂ ਕੀਤੀ, ਮੈਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ। ਮੇਬੀ ਉਹ ਫੈਕਟਰ ਦਾ ਕੰਮ ਕੀਤਾ ਜਾਂ ਕੀ ਫੈਕਟਰ ਮੈਨੂੰ ਨਹੀਂ ਪਤਾ।
ਪਰ ਕਹਿੰਦੇ ਪਰਮਿਸ਼ਨ ਤੁਹਾਨੂੰ ਮਿਲੀ ਆ ਸੱਤ ਤੋਂ ਨੌਂ ਫੁੱਟ ਮਿੱਟੀ ਪੱਟਣ ਦੀ, ਪਰ ਕਹਿੰਦੇ ਤੁਸੀਂ ਪੱਟਤੀ ਉੱਥੇ ਤੀਹ ਪੈਂਤੀ ਫੁੱਟ।
ਮੈਂ ਕਹਿੰਦਾ ਜੀ ਦੀਵਾਲੀ ਦੀ ਸਾਈਟ ਹੈ, ਉਹ ਮੈਨੂੰ ਕਹਿੰਦੇ ਦੀਵਾਲੀ ਪਿੰਡ 'ਚ ਪੱਚੀ ਤੋਂ ਤੀਹ ਫੁੱਟ ਤੁਸੀਂ ਮਿੱਟੀ ਪੱਟੀ ਹੈ, ਤੁਸੀਂ ਦੀਵਾਲੀ ਮੇਰੇ ਨਾਲ ਚੱਲ ਪਓ, ਫੀਤਾ ਨਾਲ ਲੈ ਲੈਂਦੇ ਆ, ਜੇ ਪੱਚੀ ਤੀਹ ਫੁੱਟ ਹੋਵੇ ਤੇ ਜੋ ਸਜ਼ਾ ਮੈਨੂੰ ਸਰਕਾਰ ਦਊਗੀ ਮੈਂ ਲੈਣ ਨੂੰ ਤਿਆਰ ਆ। ਕਿ ਪਿਛਲੇ ਪੰਜ ਸਾਲਾਂ 'ਚ ਭਾਈ ਸਾਹਿਬ ਮਾਣਯੋਗ ਐਮਐਲਏ ਮੰਤਰੀ ਸਾਹਿਬ, ਇਹ ਪੰਜਾਂ ਸਾਲਾਂ 'ਚ ਜਿਹੜੀ ਮਿੱਟੀ ਪੱਟੀ ਗਈ, ਕੀ ਤੁਹਾਨੂੰ ਪਤਾ ਸੀ ਪੱਟੀ ਗਈ? ਤੁਹਾਡੀ ਹਿੱਸੇਦਾਰੀ ਸੀ? ਤੁਹਾਨੂੰ ਮਹੀਨਾ ਆਂਦਾ ਸੀ ਜਾਂ ਸਾਈਟਾਂ ਹੀ ਤੁਹਾਡੀਆਂ ਸੀ?
ਕਪੂਰਥਲਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਐਚ ਐਸ ਵਾਲੀਆ ਦੇ ਉੱਪਰ ਇਲੀਗਲ ਮਾਈਨਿੰਗ ਦੇ ਇਲਜ਼ਾਮ ਲੱਗੇ ਨੇ, ਜਿਸ ਸੰਬੰਧੀ ਜਲੰਧਰ ਕੈਂਟ ਹਲਕੇ ਤੋਂ ਵਿਧਾਇਕ ਪ੍ਰਗਟ ਸਿੰਘ ਹੋਣਾ ਦੇ ਵੱਲੋਂ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਐਚ ਐਸ ਵਾਲੀਆ ਹੋਣਾ ਦੇ ਵੱਲੋਂ ਅੱਜ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਐਚ ਐਸ ਵਾਲੀਆ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਵਾਲੀਆ ਸਾਹਿਬ, ਇਲਜ਼ਾਮ ਲੱਗਦੇ ਨੇ, ਕਹਿੰਦੇ ਤੁਸੀਂ ਕੈਂਟ ਹਲਕੇ ਦੇ ਵਿੱਚ ਇਲੀਗਲ ਮਾਈਨਿੰਗ ਕਰ ਰਹੇ ਹੋ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ ਸਾਰੇ ਦਰਸ਼ਕਾਂ ਨੂੰ। ਜਿਹੜੇ ਕੱਲ ਸਾਹਿਬ ਪ੍ਰਗਟ ਸਿੰਘ, ਲਾਡੀ ਸ਼ੇਰੋਵਾਲੀਆ ਸਾਹਿਬ ਔਰ ਉਹਨਾਂ ਦੇ ਜਿਹੜੇ ਨਾਲ ਦੇ ਕੁਲੀਗਸ ਕਾਂਗਰਸ ਪਾਰਟੀ ਦੇ ਮੈਂਬਰਸ ਨੇ ਮੇਰੇ ਤੇ ਐਲੀਗੇਸ਼ਨਸ ਲਾਏ ਔਰ ਇੱਕ ਮੈਮੋਰੰਡਮ ਦਿੱਤਾ ਡਿਪਟੀ ਕਮਿਸ਼ਨਰ ਜਲੰਧਰ ਨੂੰ। ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ, ਬੇਸਲੈਸ, ਝੂਠਾ ਤੇ ਨਿਰਆਧਾਰ ਇੱਕ ਉਹ ਮੈਮੋਰੰਡਮ ਆ ਜਿਹੜਾ ਕਿ ਇਹਨਾਂ ਵੱਲੋਂ ਦਿੱਤਾ ਗਿਆ। ਗੱਲ ਅਸਲ 'ਚ ਇਹ ਹੈ ਕਿ ਰਿੰਗ ਰੋਡ ਇੱਕ ਬਣ ਰਹੀ ਹੈ ਜਲੰਧਰ ਲਈ, National Highway Authority of India the project ਹੈ, ਛਿਆਲੀ ਕਿਲੋਮੀਟਰ ਲੰਬੀ ਰਿੰਗ ਰੋਡ ਹੈ ਜੀ।
ਕਰਤਾਰਪੁਰ ਦੇ ਕੋਲੋਂ ਸ਼ੁਰੂ ਹੋ ਕੇ ਘੁੰਮਦੀ ਘੁੰਮਦੀ ਨਕੋਦਰ ਰੋਡ ਨੂੰ ਟੱਚ ਕਰਦੀ ਹੈ। ਉਹ ਚੋਂ ਕੁਛ ਕੁ ਹਿੱਸਾ ਸੜਕ ਦਾ ਕੰਪਨੀ ਵੱਲੋਂ, ਸਰਕਾਰ ਵੱਲੋਂ ਮੈਨੂੰ ਦਿੱਤਾ ਗਿਆ ਤੇ ਮੈਂ ਬਣਾ ਕੇ ਦੇਣਾ ਜੀ।
ਠੀਕ ਹੈ।
ਹੁਣ ਸੜਕ ਕਿਤੋਂ ਦਸ ਫੁੱਟ ਉੱਚੀ ਆ, ਕਿਤੋਂ ਪੰਦਰਾਂ ਫੁੱਟ ਆ, ਕਿਤੋਂ ਚੌਦਾਂ ਫੁੱਟ ਆ। ਸੁਭਾਵਕ ਆ, ਨੈਚੁਰਲ ਗੱਲ ਹੈ ਕਿ ਜੇ ਸੜਕ ਉੱਚੀ ਆ ਤੇ ਉਹਦੇ ਵਾਸਤੇ ਸਾਨੂੰ ਫਿਰ ਉਹ ਮਿੱਟੀ ਵੀ ਪਾਣੀ ਪਊਗੀ ਜੀ।
ਠੀਕ ਹੈ।
ਉਹ ਮਿੱਟੀ ਪਾਉਣ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਪੈਂਦਾ? ਮਾਈਨਿੰਗ ਡਿਪਾਰਟਮੈਂਟ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈ ਮਿੱਟੀ ਪੱਟਣ ਦੀ, ਜਿਹੜੀਆਂ ਕਿ ਪਰਮਿਸ਼ਨਸ ਮੈਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਔਰ ਤੁਹਾਨੂੰ ਵੀ ਦਿਖਾਣਾ ਚਾਹੁੰਦਾ। ਇਹਨੂੰ ਕਹਿੰਦੇ ਆ ਜੀ ਕੇ ਵਨ ਪਰਮਿਟ। ਇੱਕ ਪਰਮਿਸ਼ਨ, ਦੋ, ਤਿੰਨ, ਚਾਰ, ਇਦਾਂ ਮੇਰੇ ਕੋਲ ਲੋਟ ਆਫ ਪਰਮਿਸ਼ਨਸ, ਤਕਰੀਬਨ ਚਾਰ ਪੰਜ ਪਰਮਿਸ਼ਨਸ ਮੈਂ ਲਈਆਂ, ਜਿਨ੍ਹਾਂ ਤੇ ਨੋਟ ਲੱਖਾਂ 'ਚ ਨਹੀਂ, ਕਰੋੜਾਂ 'ਚ ਮੇਰਾ ਖਰਚਾ ਆਇਆ।
ਠੀਕ ਹੈ।
ਇਹ ਪਰਮਿਸ਼ਨ ਲੈ ਕੇ ਅਸੀਂ ਮਿੱਟੀ ਪੱਟਦੇ ਆ, ਪੱਟ ਕੇ ਅਸੀਂ ਅਲਾਈਨਮੈਂਟ ਮੀਨਸ ਰੋਡ ਤੇ ਪਾ ਦਿੰਦੇ ਆ ਤੇ ਰੋਡ ਤਿਆਰ ਹੋਣ ਵਾਲੀ ਬਣਦੀ ਆ।
ਠੀਕ ਹੈ।
ਹੁਣ ਮਸਲਾ ਕੀ ਹੈ? ਪਿਛਲੇ ਪੰਤਾਲੀ ਦਿਨਾਂ ਤੋਂ ਪ੍ਰਗਟ ਸਿੰਘ ਬਹੁਤ ਐਕਟਿਵ ਹੋ ਗਏ। ਚੌਦਾਂ ਮਹੀਨੇ ਹੋ ਗਏ ਮੈਨੂੰ ਇਹ ਸੜਕ ਬਣਾਉਂਦੇ ਨੂੰ। ਚੌਦਾਂ ਮਹੀਨੇ ਤਾਂ ਪ੍ਰਗਟ ਸਿੰਘ ਬੋਲੇ ਨਹੀਂ ਕੁਝ ਵੀ। ਪੰਤਾਲੀ ਪੰਜਾਹ ਦਿਨ ਪਹਿਲਾਂ ਜਦੋਂ ਦਾ ਮੈਂ ਹਲਕਾ ਇੰਚਾਰਜ ਕਪੂਰਥਲਾ ਇਲਾਕੇ ਕਪੂਰਥਲੇ 'ਚ ਆਪਣੀ ਵਰਕਿੰਗ ਸ਼ੁਰੂ ਕੀਤੀ, ਮੇਬੀ ਇਹਨਾਂ ਦੇ ਆਕਾ ਦੇ ਅਗੇਂਸਟ, ਲਾਡੀ ਸਾਹਿਬ ਦੇ ਆਕਾ, ਪ੍ਰਗਟ ਸਿੰਘ ਦੇ ਆਕਾ ਦੇ ਅਗੇਂਸਟ ਮੈਂ ਜਾ ਕੇ ਵਰਕਿੰਗ ਸ਼ੁਰੂ ਕੀਤੀ, ਮੈਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ, ਮੇਬੀ ਉਹ ਫੈਕਟਰ ਕੰਮ ਕੀਤਾ ਜਾਂ ਕੀ ਫੈਕਟਰ ਮੈਨੂੰ ਨਹੀਂ ਪਤਾ ਜੀ।
ਠੀਕ ਹੈ।
ਪੰਤਾਲੀ ਦਿਨ ਤੋਂ ਪ੍ਰਗਟ ਸਿੰਘ ਕਦੀ ਕਮਿਸ਼ਨਰ ਨੂੰ ਫੋਨ, ਕਦੀ ਡੀਸੀ ਨੂੰ ਫੋਨ, ਕਦੀ ਐਸਐਚਓਜ਼ ਨੂੰ, ਕਦੀ ਮਾਈਨਿੰਗਸ ਨੂੰ, ਸਾਰਿਆਂ ਨੂੰ ਫੋਨ ਕਰਕੇ ਮੇਰੇ ਕੰਮ 'ਚ ਪ੍ਰੋਬਲਮ ਕ੍ਰੀਏਟ ਕਰ ਰਹੇ ਆ। ਜੋ ਸਰਕਾਰੀ ਕੰਮ ਨੈਸ਼ਨਲ ਹਾਈਵੇ ਦਾ ਚੱਲ ਰਿਹਾ, ਉਹਦੇ ਵਿੱਚ ਅੜਚਨ ਪਾ ਰਹੇ ਆ। ਹੁਣ ਇਹ ਕਿਉਂ ਪਾ ਰਹੇ ਆ, ਇਹਨਾਂ ਨੂੰ ਪਤਾ। ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਮੈਂ ਪ੍ਰਗਟ ਸਿੰਘ ਉਹਨਾਂ ਨੂੰ ਪੁੱਛਣਾ ਚਾਹਨਾ, ਤੁਸੀਂ ਅੱਜ ਇਹ ਮੇਰੇ ਖਿਲਾਫ ਮੈਮੋਰੰਡਮ ਦੇਣ ਤਾਂ ਆ ਗਏ, ਪਿਛਲੇ ਪੰਜ ਸਾਲ 'ਚ ਮੇਰੇ ਕੋਲ ਕੁਝ ਸਾਈਟਾਂ ਹੈ, ਉਹ ਸਾਈਟਾਂ ਮੈਂ ਤੁਹਾਨੂੰ ਦਿਖਾਣਾ ਚਾਹਨਾ। ਇਹ ਇੱਕ ਚੁਲਾਂਗ ਦੀ ਸਾਈਟ ਹੈ, ਤਕਰੀਬਨ ਪੱਚੀ ਫੁੱਟ ਪੱਟੀ ਹੋਈ ਹੈ ਜੀ।
ਠੀਕ ਹੈ।
ਇਹ ਜਮਸ਼ੇਰ ਦੀ ਸਾਈਟ ਹੈ, ਪੱਚੀ ਫੁੱਟ ਪੱਟੀ ਹੈ। ਆ ਇੱਕ ਪਿੰਡ ਚੰਨਣਪੁਰ ਆ, ਇਹ ਵੀ ਸਾਈਟ ਪੱਟੀ ਹੋਈ ਆ। ਆ ਇੱਕ ਜਮਸ਼ੇਰ ਦੀ ਸਾਈਟ ਆ, ਹੈਰਾਨ ਹੋ ਜਾਓਗੇ, ਚਾਲੀ ਫੁੱਟ ਤੋਂ ਉੱਪਰ ਮਾਈਨਿੰਗ ਇੱਥੇ ਹੋਈ ਹੋਈ।
ਇਹ ਕਿਹਨਾਂ ਨੇ ਪੱਟੀ ਹੋਈ ਹੈ?
ਇਹ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਤਾਂ ਸਭ ਪਤਾ ਕਿਹਨੇ ਪੱਟੀ ਹੋਈ ਹੈ, ਪਰ ਮੈਂ ਇਹ ਪੁੱਛਣਾ ਚਾਹਨਾ ਕਿ ਇਹ ਅੱਜ ਨਹੀਂ ਪੱਟੀਆਂ ਗਈਆਂ, ਇਹ ਪਿਛਲੇ ਪੰਜਾਂ ਸਾਲਾਂ 'ਚ ਪੱਟੀਆਂ ਗਈਆਂ। ਪਿਛਲੇ ਪੰਜਾਂ ਸਾਲਾਂ 'ਚ ਜਦੋਂ ਇਹ ਸਾਰੀ ਮਾਈਨਿੰਗ ਹੋਈ, ਉਦੋਂ ਸਰਕਾਰ ਸੀ ਕਾਂਗਰਸ ਦੀ, ਕੈਬਨਿਟ ਮੰਤਰੀ ਸੀ ਪ੍ਰਗਟ ਸਿੰਘ, ਐਮਐਲਏ ਵੀ ਰਿਹਾ ਕੁਛ ਦੇਰ, ਪ੍ਰਗਟ ਸਿੰਘ ਕੈਬਨਿਟ ਮੰਤਰੀ ਵੀ ਰਿਹਾ। ਤੇ ਮੈਨੂੰ ਹੁਣ ਅੱਛਾ ਇੱਕ ਰੁਪਈਆ ਵੀ ਇੱਥੇ ਟੈਕਸ ਨਹੀਂ ਤਾਰਿਆ ਗਿਆ। ਮੈਂ ਤਾਂ ਕਰੋੜਾਂ ਦੇ ਵਿੱਚ ਮਾਈਨਿੰਗ ਟੈਕਸ ਤਾਰਿਆ, ਰਾਇਲਟੀ ਤਾਰੀ ਹੋਈ ਆ, ਇੱਕ ਰੁਪਈਆ ਵੀ ਪ੍ਰਗਟ ਸਿੰਘ ਨੇ ਜਾਂ ਲੋਕਾਂ ਨੇ ਤੇ ਟੈਕਸ। ਹੁਣ ਮੈਨੂੰ ਸਭ ਪ੍ਰਗਟ ਸਿੰਘ ਜਵਾਬ ਦੇਣ, ਕਿ ਭਾਈ ਤੂੰ ਐਮਐਲਏ ਸੀ, ਤੇਰੇ ਤੋਂ ਬਿਨਾਂ ਤਾਂ ਪੱਤਾ ਨਹੀਂ ਹਿਲਦਾ।
ਅੱਛਾ ਵਾਲੀਆ ਸਾਹਿਬ, ਇਹ ਇਹੋ ਜਿਹੀਆਂ ਫੋਟੋਆਂ ਕੱਲ ਪ੍ਰਗਟ ਸਿੰਘ ਹੋਣਾ ਨੇ ਵੀ ਰੱਖੀਆਂ ਸੀ। ਕਹਿੰਦੇ ਠੀਕ ਹੈ, ਤੁਹਾਨੂੰ ਪਰਮਿਸ਼ਨ ਮਿਲੀ ਹੋਈ ਹੈ, ਤੁਸੀਂ ਪਰਮਿਸ਼ਨ ਲੈ ਕੇ ਆਏ ਹੋ ਮਿੱਟੀ ਪੱਟਣ ਦੀ, ਪਰ ਕਹਿੰਦੇ ਪਰਮਿਸ਼ਨ ਤੁਹਾਨੂੰ ਮਿਲੀ ਹੈ ਸੱਤ ਤੋਂ ਨੌਂ ਫੁੱਟ ਮਿੱਟੀ ਪੱਟਣ ਦੀ, ਪਰ ਕਹਿੰਦੇ ਤੁਸੀਂ ਪੱਟਤੀ ਉੱਥੇ ਤੀਹ ਪੈਂਤੀ ਫੁੱਟ।
ਮੈਂ ਕਹਿੰਦਾ ਜੀ ਦੀਵਾਲੀ ਦੀ ਸਾਈਟ ਹੈ, ਉਹ ਮੈਨੂੰ ਕਹਿੰਦੇ ਦੀਵਾਲੀ ਪਿੰਡ 'ਚ ਪੱਚੀ ਤੋਂ ਤੀਹ ਫੁੱਟ ਤੁਸੀਂ ਮਿੱਟੀ ਪੱਟੀ ਹੈ, ਤੁਸੀਂ ਦੀਵਾਲੀ ਮੇਰੇ ਨਾਲ ਚੱਲ ਪੋ, ਫੀਤਾ ਨਾਲ ਲੈ ਲੈਂਦੇ ਆ, ਜੇ ਪੱਚੀ ਤੀਹ ਫੁੱਟ ਹੋਵੇ ਤੇ ਜੋ ਸਜ਼ਾ ਮੈਨੂੰ ਸਰਕਾਰ ਦਊਗੀ ਮੈਂ ਲੈਣ ਨੂੰ ਤਿਆਰ ਆ। ਮੈਂ ਤਾਂ ਸਜ਼ਾ ਲੈਣ ਨੂੰ ਤਿਆਰ ਆ ਜੀ, ਜੇ ਪੱਚੀ ਫੁੱਟ ਪੱਟੀ ਹੋਵੇ ਮੈਂ ਐਫ ਆਈ ਆਰ ਕਰਾਉਣ ਨੂੰ ਵੀ ਤਿਆਰ ਆ, ਸਜ਼ਾ ਭੁਗਤਣ ਨੂੰ ਵੀ ਤਿਆਰ ਆ, ਬਟ ਮੈਨੂੰ ਇਹਦਾ ਜਵਾਬ ਕੌਣ ਦਊਗਾ? ਇਹਦਾ ਜਵਾਬ ਵੀ ਤੁਸੀਂ ਮੈਨੂੰ ਲੈ ਕੇ ਦਿਓ, ਮੇਰੇ ਕੋਲ ਲੈ ਕੇ ਜਾਓ ਇਹ ਪ੍ਰਿੰਟ ਆਊਟਸ, ਇਹ ਸਾਹਿਬ ਪ੍ਰਗਟ ਸਿੰਘ ਕੋਲ ਜਾਓ ਤੁਸੀਂ, ਉਹਨਾਂ ਨੂੰ ਪੁੱਛੋ ਤੇ ਮੈਨੂੰ ਦੱਸੋ ਪੁੱਛ ਕੇ ਕਿ ਪਿਛਲੇ ਪੰਜ ਸਾਲਾਂ 'ਚ ਭਾਈ ਸਾਹਿਬ ਮਾਣਯੋਗ ਐਮਐਲਏ ਮੰਤਰੀ ਸਾਹਿਬ, ਇਹ ਪੰਜਾਂ ਸਾਲਾਂ 'ਚ ਜਿਹੜੀ ਮਿੱਟੀ ਪੱਟੀ ਗਈ, ਕੀ ਤੁਹਾਨੂੰ ਪਤਾ ਸੀ ਪੱਟੀ ਗਈ? ਤੁਹਾਡੀ ਹਿੱਸੇਦਾਰੀ ਸੀ, ਤੁਹਾਨੂੰ ਮਹੀਨਾ ਆਂਦਾ ਸੀ ਜਾਂ ਸਾਈਟਾਂ ਹੀ ਤੁਹਾਡੀਆਂ ਸੀ, ਕਿਵੇਂ ਪੱਟੀਆਂ ਗਈਆਂ?
ਇਹ ਤੁਹਾਨੂੰ ਵੀ ਇਹ ਤੁਹਾਨੂੰ ਵੀ ਪਤਾ ਸੀ, ਇਹ ਤੁਸੀਂ ਅੱਜ ਹੀ ਨਸ਼ਰ ਕੀਤੀਆਂ ਕਿ ਜਾਂ ਇਸ ਤੋਂ ਪਹਿਲਾਂ ਵੀ ਮੁੱਦਾ ਚੁੱਕਿਆ ਸੀ ਇਹ?
ਨਹੀਂ, ਮੈਂ ਫਾਲਤੂ ਗੱਲ 'ਚ ਕਿਸੇ 'ਚ ਇੰਟਰਫੇਅਰ ਨਹੀਂ ਕਰਦਾ ਜੀ। ਮੈਂ ਪਿਛਲੇ ਦੋ ਹਜ਼ਾਰ ਬਾਈ ਚੋਂ ਸਿੰਸ ਇਲੈਕਸ਼ਨ ਹੋਈ ਮੈਂ ਕਪੂਰਥਲੇ ਵਰਕਿੰਗ ਕਰ ਰਿਹਾ। ਮੇਰੀ ਆਦਤ ਨਹੀਂ ਕਿਸੇ ਦੇ ਹਲਕੇ ਦੇ ਵਿੱਚ ਲੱਤ ਫਸਾਉਣ ਦੀ। ਹਲਕਾ ਇੰਚਾਰਜ ਜਿਹੜੇ ਜਲੰਧਰ ਦਾ ਆ, ਜਲੰਧਰ ਕੈਂਟ ਦਾ ਅਕਾਲੀ ਦਲ ਦਾ, ਉਹ ਪੁੱਛੇ ਸਵਾਲ ਨਾ ਪੁੱਛੇ, ਇਹ ਤਾਂ ਮੈਨੂੰ ਮਜਬੂਰੀ 'ਚ ਪੁੱਛਣੇ ਪਏ ਅੱਜ ਕਿ ਜਦੋਂ ਇਹਨਾਂ ਨੇ ਮੇਰੇ ਤੇ ਉਂਗਲ ਚੱਕੀ, ਉਹ ਕਹਿੰਦੇ ਹੁੰਦੇ ਇੱਕ ਉਂਗਲ ਕਿਸੇ ਵੱਲ ਕਰੂੰਗੇ ਚਾਰ ਆਪਣੇ ਵੱਲ, ਤੇ ਉਹ ਹਾਲ ਹੋਇਆ। ਹੁਣ ਜਦੋਂ ਇਹਨਾਂ ਨੇ ਮੇਰੇ ਤੇ ਉਂਗਲ ਚੱਕੀ, ਮੈਂ ਇਹਨਾਂ ਤੇ ਚੱਕਤੀ, ਮੈਂ ਇਹਨਾਂ ਦੇ ਇਹ
ਪਰ ਵਾਲੀਆ ਵਾਲੀਆ ਸਾਹਿਬ, ਮਸਲਾ ਹੁਣ ਇਹ ਹੈ ਕਿ ਪਿਛਲੇ ਕੁਝ ਸਮੇਂ ਦੇ ਦੌਰਾਨ ਕੁਝ ਕਿਸਾਨਾਂ ਨੇ ਵੀ ਜਿਹੜੀ ਸੀਗੀ ਆਵਾਜ਼ ਚੱਕੀ, ਕਹਿੰਦੇ ਨੇ ਕਿ ਇੱਕ ਪਾਸੇ ਵਹੀਂ ਪੈਂਦੀ ਹੈ, ਇੱਕ ਪਾਸੇ ਕਹਿੰਦੇ ਤੁਸੀਂ ਇਲੀਗਲ ਮਾਈਨਿੰਗ ਕਰਕੇ ਪੱਚੀ ਤੀਹ ਫੁੱਟ ਡੂੰਘਾ ਉੱਥੇ ਟੋਇਆ ਕਰਤਾ, ਕਹਿੰਦੇ ਜੇਕਰ ਬਰਸਾਤ ਹੋ ਗਈ ਜਾਂ ਵਹੀਂ ਟੁੱਟ ਗਈ, ਕਹਿੰਦੇ ਅਸੀਂ ਕਿੱਧਰ ਜਾਈਏ।
ਨਹੀਂ, ਬਿਲਕੁਲ ਝੂਠ ਆ ਜੀ, ਕੋਈ ਪੱਚੀ ਤੀਹ ਫੁੱਟ ਨਹੀਂ ਮਾਈਨਿੰਗ ਹੋਈ, ਉਹ ਸਾਰੇ ਇਹਨਾਂ ਦੇ ਤਿਆਰ ਕੀਤੇ ਕੁੱਤੇ ਫੀਲੇ ਆ, ਕੋਈ ਬਿਲਕੁਲ ਪੱਚੀ ਤੀਹ ਫੁੱਟ ਮਾਈਨਿੰਗ ਨਹੀਂ ਹੋਈ ਹੋਈ। ਤੁਸੀਂ ਮੌਕੇ ਤੇ ਸਾਈਟ ਤੇ ਜਾ ਕੇ ਦੇਖ ਲਓ। ਮੈਂ ਤਾਂ ਗੱਲ ਤੁਹਾਨੂੰ ਬਾਰ-ਬਾਰ ਕਹਿ ਰਿਹਾ ਜੀ, ਮੇਰੀ ਜੇ ਪੱਚੀ ਤੀਹ ਫੁੱਟ ਮਾਈਨਿੰਗ ਹੋਈ ਹੋਵੇ ਮੈਂ ਗੁਨੇਗਾਰ ਆ, ਮੈਂ ਸਜ਼ਾ ਭੁਗਤਣ ਤਿਆਰ ਆ। ਜੇ ਆਹ ਹੋਈ ਹੋਈ ਆ ਮੈਂ ਦਿਖਾਉਣ ਨੂੰ ਤਿਆਰ ਆ। ਇਹਨਾਂ ਨੇ ਤੁਹਾਨੂੰ ਇਨਵਾਈਟ ਕੀਤਾ, ਮੈਂ ਨਹੀਂ ਕੀਤਾ। ਸਭ ਪ੍ਰਗਟ ਸਿੰਘ ਨੇ ਮੀਡੀਆ ਨੂੰ ਕੱਲ ਇਨਵਾਈਟ ਕੀਤਾ ਕਿ ਆਓ ਤੁਹਾਨੂੰ ਮੈਂ ਮੌਕੇ ਤੇ ਲੈ ਕੇ ਜਾਵਾਂ, ਤੁਹਾਨੂੰ ਦਿਖਾਵਾਂ। ਮੈਂ ਤੁਹਾਨੂੰ ਕਹਿੰਦਾ ਆਓ, ਜਦੋਂ ਆਣਾ ਮੈਨੂੰ ਜ਼ਰੂਰ ਦੱਸਣਾ, ਇਹਦੀਆਂ ਸਾਈਟਾਂ ਦੇਖ ਕੇ ਮੈਂ ਤੁਹਾਨੂੰ ਸਾਈਟਾਂ ਦਿਖਾਣੀਆਂ, ਮੈਨੂੰ ਜਵਾਬ ਦਿਓ ਜੀ। ਆਹ ਪੰਜ ਸਾਈਟਾਂ, ਇੱਕ ਸਾਈਟ ਜਿਹੜੀ ਵਿੱਚੋਂ ਚਾਲੀ ਪੰਤਾਲੀ ਫੁੱਟ ਵੀ ਪੱਟੀ ਗਈ, ਕਿਹਨੇ ਪੱਟੀ ਆ ਔਰ ਕਿਹਦੇ ਹੁਕਮਾਂ ਨਾਲ ਪੱਟੀ ਆ, ਕਿੱਦਾਂ ਪੱਟੀ? ਦੂਜੀ ਗੱਲ, ਇੱਕ ਬੜਾ ਮਸ਼ਹੂਰ ਕੰਮ ਚੱਲਦਾ ਰਿਹਾ ਪਿਛਲੇ ਪੰਜ ਸਾਲ ਹੀ, ਕਾਫੀ ਲੋਕ ਆਵਾਜ਼ ਵੀ ਚੱਕਦੇ ਰਹੇ ਆ ਕਿ ਚਿੱਟਾ ਵਿਕਦਾ, ਚਿੱਟਾ ਵਿਕਦਾ। ਜਲੰਧਰ ਕੈਂਟ, ਤੁਹਾਨੂੰ ਇੱਕ ਜਾਣ ਕੇ ਹੈਰਾਨਗੀ ਹੋਊਗੀ, ਜਲੰਧਰ 'ਚ ਨੌ ਹਲਕੇ ਆ ਲੋਕ ਸਭਾ 'ਚ। ਜਲੰਧਰ ਕੈਂਟ ਅਜਿਹਾ ਹਲਕਾ ਹੋ ਗਿਆ ਜਿੱਥੋਂ ਸਭ ਤੋਂ ਜ਼ਿਆਦਾ ਚਿੱਟਾ ਵਿਕਦਾ, ਜਲੰਧਰ ਕੈਂਟ ਹਲਕਾ। ਪੰਜ ਸਾਲ ਸਰਕਾਰ ਤੇਰੀ ਰਹੀ, ਉਸ ਤੋਂ ਪਹਿਲਾਂ ਵੀ ਪੰਜ ਸਾਲ ਤੂੰ ਐਮਐਲਏ ਸੀ। ਜਦੋਂ ਪੰਜ ਸਾਲ ਸਰਕਾਰ ਇਹਦੀ ਰਹੀ, ਪਿਛਲੇ ਪੰਜ ਸਾਲ ਕਾਦੀਆਂ ਵਾਲ ਪਿੰਡ ਹੈ ਜੀ, ਬੀਬੀ ਸੰਘਾ ਦਾ ਪਿੰਡ ਜਿਹਨੂੰ ਕਹਿ ਲੈਂਦੇ ਆਲੂ ਵਾਲਿਆਂ ਦਾ, ਬੜੇ ਅੱਛੇ ਆ ਸਾਡੇ ਬੀਬੀ ਜੀ।
ਕਾਦੀਆਂ ਵਾਲ ਪਿੰਡ 'ਚ ਇੱਕ ਪਰਿਵਾਰ ਹੈ ਕਾਹਲੋਂ ਸਾਹਿਬ, ਉਹ ਸ਼ਰੇਆਮ ਨਸ਼ਾ ਵੇਚਦੇ ਆ, ਸ਼ਰੇਆਮ ਚਿੱਟਾ ਵੇਚਦੇ ਰਹੇ ਔਰ ਉਹਨਾਂ ਦੇ ਖਿਲਾਫ ਮੈਂ ਵੀ ਕੰਪਲੇਂਟਾਂ ਕਰਦਾ ਰਿਹਾ, ਕੋਈ ਅਸਰ ਨਹੀਂ। ਪੰਜ ਸਾਲ ਡਟ ਕੇ ਉਹਨਾਂ ਨੇ ਕੰਮ ਕੀਤਾ। ਸਰਕਾਰ ਬਦਲੀ, ਸਰਕਾਰ ਆਮ ਆਦਮੀ ਪਾਰਟੀ ਦੀ ਆਈ। ਮੈਂ ਬਿਲਕੁਲ ਹਿਚ ਹਿਚਕਾਊਂਗਾ ਨਹੀਂ, ਹੈਜ਼ੀਟੇਟ ਨਹੀਂ ਕਰੂੰਗਾ। ਜਿਹੜਾ ਕੰਮ ਸਰਕਾਰ ਨੇ ਚੰਗਾ ਕੀਤਾ ਸਿਫਤ ਕਰੂੰਗਾ। ਸਰਕਾਰ ਨੇ ਆਂਦੇ ਹੀ ਬੰਦੇ ਵੀ ਜਨਾਨੀਆਂ ਵੀ ਉਹਨਾਂ ਦੀਆਂ ਫੜ ਕੇ ਅੰਦਰ ਦਿੱਤੀਆਂ, ਐਫ ਆਈ ਆਰ ਮੇਰੇ ਕੋਲ ਹੈ, ਔਰ ਉਹਨਾਂ ਦੀ ਪ੍ਰਾਪਰਟੀ ਸਾਰੀ ਅਟੈਚ ਕਰਕੇ ਪੰਜਾਬ ਗਵਰਨਮੈਂਟ ਨੂੰ ਦਿੱਤੀ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜ ਸਾਲ ਪੰਜ ਸਾਲ ਉਹ ਬੰਦੇ ਨਸ਼ਾ ਵੇਚਦੇ ਰਹੇ, ਉਦੋਂ ਪ੍ਰਗਟ ਸਿੰਘ ਕਿੱਥੇ ਸੀ?
ਕਿਹੜੀ ਸਰਕਾਰ ਨੇ? ਹੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਮੈਨੂੰ ਹੂੰ
ਅੱਜ ਇਹ ਤੂੰ ਐਨਵਾਇਰਮੈਂਟ ਦੀਆਂ ਗੱਲਾਂ ਕਰਦਾ ਭਾਈ, ਤੂੰ ਉਦੋਂ ਕਿੱਥੇ ਸੀ? ਪੁਆਇੰਟ ਨੰਬਰ ਤੀਜਾ ਪੁਆਇੰਟ ਪਹਿਲਾ ਹੋ ਗਿਆ ਮਾਈਨਿੰਗ ਦਾ ਸਵਾਲ, ਤੁਸੀਂ ਮੇਰਾ ਜਵਾਬ ਲੈ ਕੇ ਦੇਣਾ। ਦੂਜਾ ਸਵਾਲ ਇਹ ਬੰਦਿਆਂ ਦਾ, ਔਰ ਸਾਰਿਆਂ ਨੂੰ ਪਤਾ ਕਾਲਾ ਪਰਿਵਾਰ ਕਾਦੀਆਂ ਵਾਲਾ ਤੇ ਪ੍ਰਗਟ ਸਿੰਘ ਕਿੰਨੇ ਕਲੋਜ਼ ਸੀ ਇਹ। ਔਰ ਮੇਰਾ ਤੀਸਰਾ ਸਵਾਲ ਸਾਹਿਬ, ਪ੍ਰਗਟ ਸਿੰਘ ਨੇ ਕੱਲ ਇੱਕ ਗੱਲ ਕਹੀ ਜਿਹੜੀ ਕਿ ਮੈਂ ਕਦੀ ਐਕਸਪੈਕਟ ਨਹੀਂ ਕਰਦਾ ਸੀ ਇਸ ਬੰਦੇ ਕੋਲੋਂ, ਮੈਂ ਕਦੀ ਸੋਚ ਨਹੀਂ ਸਕਦਾ ਸੀ ਕਿ ਇੰਨੀ ਮਾੜੀ ਲੈਂਗੁਏਜ ਇਹ ਬੰਦਾ ਬੋਲ ਸਕਦਾ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਭਜਾਵਾਂਗੇ ਚੰਗੀ ਤਰ੍ਹਾਂ ਤੁਹਾਡੇ ਮਾਧਿਅਮ ਰਾਹੀਂ। ਫਿਰ ਉਹ ਕਹਿੰਦੇ ਹੁੰਦੇ ਜਿੱਦਾਂ ਕੋਈ ਬੋਲੇ ਉਹਨੂੰ ਭਾਸ਼ਾ ਉਸੇ 'ਚ ਹੀ ਜਵਾਬ ਦੇਣਾ ਚਾਹੀਦਾ। ਸਾਹਿਬ ਪ੍ਰਗਟ ਸਿੰਘ ਇਸ ਜਨਮ 'ਚ ਤਾਂ ਛੱਡ ਭਾਈ, ਤੂੰ ਅਗਲੇ ਜਨਮ 'ਚ ਮੈਨੂੰ ਨਹੀਂ ਭਜਾ ਸਕਦਾ। ਭੁਲੇਖਾ ਵਹਿਮ ਕੱਢ ਦੇ। ਆ ਬੜਾ ਵੱਡਾ ਚੈਨਲ ਪੰਜਾਬ ਕੇਸਰੀ 'ਚ ਬੈਠਾ, ਇਹਨਾਂ ਦੇ ਮਾਧਿਅਮ ਰਾਹੀਂ ਤੈਨੂੰ ਓਪਨ ਚੈਲੰਜ ਆ ਭਾਈ, ਜਿੱਥੇ ਕਹੇਗਾ ਜਦੋਂ ਕਹੇਗਾ। ਉਹ ਕਿਹੜਾ ਗਾਣਾ ਵੀ ਇੱਕ ਆਉਂਦਾ ਹੁੰਦਾ, ਸਮਾਂ ਤੇਰਾ ਟਾਈਮ ਤੇਰਾ ਕੀ, ਮੈਂ ਬਾਹਲੇ ਗਾਣੇ ਸੁਣਦਾ ਨਹੀਂ ਜੀ ਪੰਜਾਬੀ, ਉਹ ਗਾਣਾ ਅਪਲਾਈ ਕਰ ਲਈ ਭਾਈ, ਮੈਨੂੰ ਬੁਲਾ ਲਈ, ਤੇਰੀਆਂ ਕਸਰਾਂ ਕੱਢ ਦਿਆਂਗੇ। ਜਿਹੜਾ ਤੂੰ ਭੱਜਣ ਭਜਾਣ ਦੀ ਗੱਲ ਕਰਦਾ ਉਹ ਵੀ ਤੇਰਾ ਚਾਅ ਲਾਹ ਦਿਆਂਗੇ ਕਿ ਕੌਣ ਕਿਹਨੂੰ ਭਜਾਉਂਦਾ। ਬਾਈ ਮੈਂ ਉਹ ਬੰਦਾ ਨਹੀਂ ਜਿਹੜਾ ਤੇਰਾ ਬਹੁਤ ਪੱਕਾ ਯਾਰ ਹੁੰਦਾ ਸੀ, ਸਾਰੀ ਉਮਰ ਤੂੰ ਉਸ ਬੰਦੇ ਨੂੰ ਖਾਧਾ, ਤੂੰ ਉਹ ਕੋ ਐਸਸੀਓ ਫ੍ਰੀ ਲਿਆ, ਤੂੰ ਉਹਦਾ ਇੱਕ ਕਰੋੜ ਵੀਹ ਲੱਖ ਐਸਸੀਓ ਦਾ ਨਹੀਂ ਦਿੱਤਾ। ਤੇਰੇ ਘਰ ਤੇਰੇ ਜਵਾਕਾਂ ਦੇ ਜਨਮ ਦਿਨ ਤੇ ਕੇਕ ਉਹਦੇ ਹੋਟਲਾਂ ਚੋਂ ਜਾਂਦੇ ਹੁੰਦੇ ਸੀ, ਤੇਰੇ ਘਰੇ ਵੀਹ ਬੰਦਿਆਂ ਦਾ ਗੈਟ ਟੂਗੇਦਰ ਸੀ, ਉਹਦੇ ਘਰੋਂ ਰੋਟੀ ਜਾਂਦੀ ਹੁੰਦੀ ਸੀ, ਤੂੰ ਉਹਦਾ ਲੂਣ ਖਾ ਕੇ ਵੀ ਹਰਾਮ ਕੀਤਾ। ਮੈਂ ਉਹ ਨਹੀਂਗਾ, ਉਹ ਵਿਚਾਰਾ ਸ਼ਰੀਫ ਬੱਚਾ ਹੋਊਗਾ। ਤੂੰ ਉਹਨੂੰ ਜਿੱਦਣ ਉਹਨੂੰ ਤੇਰੀ ਲੋੜ ਪੈ ਗਈ, ਤੂੰ ਆਪਦਾ ਕਲੀਗ ਐਮਐਲਏ ਆਪਦੇ ਡਰਾਇੰਗ ਰੂਮ 'ਚ ਬਿਠਾਇਆ, ਆਪਦੇ ਘਰੇ ਬੁਲਾਇਆ, ਉਹਨੂੰ ਵੀ ਬੁਲਾਇਆ, ਆਪਣੇ ਯਾਰ ਨੂੰ ਵੀ, ਆਪਦੇ ਕਲੀਗ ਐਮਐਲਏ ਕੋ ਬੁਲਾ ਕੇ ਉਹਦੇ ਵੱਟ ਕੇ ਥੱਪੜ ਮਰਵਾਤਾ। ਤੂੰ ਆਪਦੇ ਯਾਰ ਦੇ ਥੱਪ ਇਹਨੇ ਆਪਦੇ ਯਾਰ ਦੇ ਥੱਪੜ ਮਰਵਾਤਾ ਆਪਦੇ ਕਲੀਗ ਐਮਐਲਏ ਕੋਲੋਂ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਤਾਂ ਭਾਈ ਪ੍ਰਗਟ ਸਿੰਘ ਥੱਪੜ ਮਾਰਨ ਵਾਲਾ, ਉਹ ਭਾਵੇਂ ਐਮਐਲਏ ਹੋਵੇ ਅੱਗੋਂ ਭਾਵੇਂ ਮੰਤਰੀ ਹੋਵੇ, ਤੂੰ ਕਿਹੜੇ ਭੁਲੇਖੇ ਵਹਿਮਾਂ 'ਚ ਤੂੰ ਮੈਨੂੰ ਭਜਾਏਂਗਾ? ਜਦੋਂ ਮਰਜ਼ੀ ਵਹਿਮ ਕੱਢ ਲਈ, ਓਪਨ ਫੋਨ ਹੀ ਚੱਲਦਾ ਪਿਆ, ਜਦੋਂ ਮਰਜ਼ੀ ਚੱਕ ਲੂੰਗਾ ਫੋਨ, ਤੂੰ ਭੁਲੇਖਾ ਕੱਢ ਕੇ ਵੇਖ ਲਈ ਆਪਣਾ।
ਇਸੇ ਨੂੰ ਲੈ ਕੇ ਕੱਲ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਸਾਨੂੰ ਧਮਕੀਆਂ ਦਿੰਦੇ ਨੇ, ਕਹਿੰਦੇ ਜੇਕਰ ਕੋਈ ਉੱਥੇ ਰੁਕਵਾਉਣ ਜਾਂਦਾ ਤਾਂ ਉਹਦੇ ਗਲ ਪੈਂਦੇ ਨੇ।
ਨਹੀਂ ਬਾਈ, ਗਲ ਤਾਂ ਨਹੀਂ ਪੈਂਦੇ, ਨਾ ਧਮਕੀਆਂ ਦਿੰਨੇ ਆ। ਜੇ ਇਸ ਗੱਲ ਨੂੰ ਧਮਕੀ ਦਿੰਨੇ ਆ ਫਿਰ ਦਮ ਹੈਗਾ ਦਿਆਂਗੇ। ਤੂੰ ਸਾਨੂੰ ਕਹੂੰਗਾ ਭਜਾਵਾਂਗੇ, ਤੈਨੂੰ ਅੱਗੇ ਅੱਗੇ ਭਜਾਵਾਂਗੇ।
ਧਮਕੀਆਂ ਨਹੀਂ ਦਿੰਦੇ। ਉਹਨਾਂ ਨੂੰ ਕਾਹਦੀਆਂ ਧਮਕੀਆਂ ਦੇਣਾ? ਉਹ ਤਾਂ ਵਿਚਾਰੇ ਯਾਰ ਸ਼ਰੀਫ ਬੰਦੇ ਆ, ਇਹਦੇ ਚਲਾਏ ਹੋਏ ਚੱਲੇ ਆ, ਇਹਦੇ ਪਿੰਡ ਦੇ, ਇਹਦੇ ਅੰਦਰ ਪਿੰਡ ਆ ਦੀਵਾਲੀ, ਇਹਨੇ ਕਹਿ ਤਾ ਉੱਠੋ ਯਾਰ ਰੌਲਾ ਪਾਓ। ਮੇਰੇ ਕੋਲ ਉਹਨਾਂ ਦੇ ਵੀਡੀਓ ਆ ਜੀ, ਮੈਂ ਮੋਬਾਈਲ 'ਚ ਤੁਹਾਨੂੰ ਉਹਨਾਂ ਦੇ ਵੀਡੀਓ ਦਿਖਾਣਾ। ਸ਼ਰੇਆਮ ਗੁੰਡਾਗਰਦੀ ਕੀਤੀ ਆ, ਮੇਰੇ ਆ ਕੇ ਸਾਈਟ ਤੇ, ਮੇਰੀ ਸਾਈਟ ਤੇ ਆ ਕੇ ਮੁੰਡਿਆਂ ਦੇ ਨਾਲ ਧੱਕਾ ਮੁੱਕੀ ਕੀਤਾ, ਉਹਨਾਂ ਦੇ ਕੈਮਰੇ ਪੱਟ ਕੇ ਲੈ ਗਏ ਜੀ ਸਾਡੇ। ਵੀਹ ਤਰੀਕ ਨੂੰ ਇਹ ਜਿਹੜੇ ਬੰਦੇ ਦੀਵਾਲੀ ਦੇ ਕੁਛ ਕੁ ਗੁੰਡੇ ਆ, ਸਾਰੇ ਨਹੀਂ, ਦੀਵਾਲੀ ਦੇ ਸਰਪੰਚ ਸਾਹਿਬ ਚੰਗੇ ਆਦਮੀ ਆ, ਐਕਸ ਸਰਪੰਚ ਚੰਗੇ ਆਦਮੀ ਆ, ਆਹ ਦੋ ਤਿੰਨ ਜਿਹੜੇ ਗੁੰਡੇ ਆ ਨਾ, ਕੋਈ ਮੈਨੂੰ ਉਹਨਾਂ ਦੇ ਨਾਮ ਨਹੀਂ ਪੂਰੀ ਤਰ੍ਹਾਂ ਯਾਦ ਆ। ਤੁਸੀਂ ਵੀਡੀਓ ਦੇਖੋ, ਮੇਰੇ ਸਟਾਫ ਨਾਲ ਆ ਕੇ ਹੱਥੋਂ ਪਾਈ ਕਰ ਰਹੇ ਆ, ਮੇਰੇ ਮੇਰੀ ਜ਼ਮੀਨ 'ਚ ਆ ਕੇ ਮੇਰੇ ਟਰੱਕਾਂ ਦੇ ਅੱਗੇ ਆਪਣਾ ਬਾਈਕ ਖੜਾ ਕਰਤਾ, ਕਹਿੰਦੇ ਅਸੀਂ ਕੰਮ ਨਹੀਂ ਚੱਲਣ ਦੇਣਾ, ਸਾਨੂੰ ਪੈਸੇ ਦਿਓ। ਮਹੀਨਾ ਮੰਗਦੇ ਆ ਸਾਡੇ ਕੋਲ, ਪੰਜ ਪੰਜ ਲੱਖ ਰੁਪਈਆ ਮਹੀਨਾ ਮੰਗਦੇ ਆ। ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਮੈਂ ਵੀਡੀਓ ਹੁਣ ਓਪਨਲੀ ਚਲਾ ਨਹੀਂ ਸਕਦਾ, ਗਾਲੀ ਗਲੋਚ ਕਰ ਰਹੇ ਆ, ਮਾਵਾਂ ਭੈਣਾਂ ਦੀਆਂ ਧੀਆਂ ਦੀਆਂ ਸਟਾਫ ਚੋਂ ਮੇਰੇ ਨੂੰ ਗਾਲਾਂ ਕੱਢ ਰਹੇ ਆ।
ਵਾਲੀਆ ਸਾਹਿਬ, ਤੁਹਾਡੇ ਤੇ ਕਿਉਂ ਆਉਂਦੇ ਨੇ? ਕਿਉਂਕਿ ਹੋਰ ਵੀ ਕਿਸੇ ਨੇ ਠੇਕਾ ਲਿਆ ਹੋਏਗਾ ਉੱਥੇ। ਅੱਜ ਕਲੀਅਰ ਕਰੋ ਕਿ ਤੁਹਾਡੇ ਕੋਲ ਉੱਥੇ ਕਿੰਨੀ ਸਾਈਟ ਹੈਗੀ ਹੈ, ਕਿੰਨੀ ਜਗ੍ਹਾ ਤੇ ਤੁਸੀਂ ਮਿੱਟੀ ਪੱਟਦੇ ਪਏ ਹੋ ਤੇ ਕਿੰਨੀ ਡੂੰਘਾਈ ਦੇ ਵਿੱਚ ਮਿੱਟੀ ਪੱਟ ਰਹੇ ਹੋ ਉੱਥੇ।
ਮੇਰੇ ਕੋਲ ਇਸ ਲਈ ਆ ਆ ਵਧੀਆ ਸਵਾਲ ਕੀਤਾ, ਤੁਹਾਡੇ ਦੁਆਲੇ ਕਿਉਂ ਹੁੰਦੇ ਆ, ਹੋਰ ਕਿਸੇ ਦੁਆਲੇ ਕਿਉਂ ਨਹੀਂ ਹੁੰਦੇ? ਮੈਂ ਹੀ ਇਲੈਕਸ਼ਨ ਲੜਨੀ ਕਪੂਰਥਲੇ, ਹੋਰ ਥੋੜਾ ਕਿਸੇ ਨੇ ਲੜਨੀ ਆ, ਹੋਰ ਤਾਂ ਵਿਚਾਰੇ ਭੋਲੇ ਆ। ਹੁਣ ਜਦੋਂ ਮੈਂ ਇਹਨਾਂ ਦੇ ਆਕਾ ਦੇ ਖਿਲਾਫ ਇਲੈਕਸ਼ਨ ਲੜਨੀ ਆ ਤੇ ਆਕਾ ਨੇ ਇਹਨਾਂ ਨੂੰ ਭੇਜਣਾ ਹੀ ਆ। ਹੁਣ ਦੇਖੋ ਤੁਸੀਂ ਤੁਸੀਂ ਥੋੜਾ ਦਿਮਾਗ ਤੇ ਜ਼ੋਰ ਪਾਓ ਕਾਹਲੋਂ ਸਾਹਿਬ, ਲਾਡੀ ਸ਼ੇਰੋਵਾਲੀਆ ਸ਼ਾਹਕੋਟ ਤੋਂ ਇੱਥੇ ਮੈਮੋਰੰਡਮ ਦੇਣ ਆਂਦਾ, ਉਹ ਲਾਡੀ ਸ਼ੇਰੋਵਾਲੀਆ who is known as mining king of Doaba region, ਜਿਹਨੂੰ ਅਸੀਂ ਦੁਆਬੇ ਚੋਂ, ਤੁਸੀਂ ਸਾਰੇ ਅੱਛੇ ਰਿਪੋਰਟਰਸ ਖੜੇ ਹੋ, ਦੁਆਬੇ ਰੀਜਨ ਦਾ ਮਾਈਨਿੰਗ ਦਾ ਕਿੰਗ ਉਹਨੂੰ ਕਹਿੰਦੇ ਆ, ਉਹ ਮੇਰੇ ਖਿਲਾਫ ਕਦ ਸ਼ਿਕਾਇਤ ਕਰ ਰਿਹਾ ਇਲੀਗਲ ਮਾਈਨਿੰਗ? ਤੋਬਾ ਖੁਦਾ ਦੀ ਓਏ। ਦੇਖੋ ਇਹ ਹੁਣ ਦਹੀਂ ਦੀ ਰਾਖੀ ਬਿੱਲੀਆਂ ਕਰਨਗੀਆਂ, ਇਹ ਰਾਖੀ ਕਰਨਗੇ ਜ਼ਮੀਨਾਂ ਦੀ, ਇਹ ਮਾਈਨਿੰਗ ਦੀ ਰਾਖੀ ਕਰਨਗੇ। ਅੱਜ ਤੋਂ ਚਾਰ ਦਿਨ ਪਹਿਲਾਂ ਪਿੰਡ ਵਿਹੜਾ ਵਿੱਚ ਇਹਦਾ ਫੀਲਾ ਪਾਲਿਆ ਹੋਇਆ, ਇਹਦਾ ਬੱਚਾ ਜਿਹਨੂੰ ਇਹ ਆਪਣਾ ਪੁੱਤ ਕਹਿੰਦਾ ਪੀਟਰ, ਪੀਟਰ ਨੇ ਗੋਲੀ ਚਲਾਈ, ਮੇਰੇ ਕੋਲ ਵੀਡੀਓ ਆ, ਦਾਤ ਪੀਟਰ ਦੇ ਬੰਦਿਆਂ ਨੇ ਫੜੇ, ਵਿਹੜਾਂ ਦੇ ਬੰਦੇ ਅੱਗੇ ਅੱਗੇ, ਉਹ ਪਿੱਛੇ ਪਿੱਛੇ, ਇੱਕ ਮੁੰਡਾ ਵੀ ਜ਼ਖਮੀ ਕਰਤਾ, ਐਸਸੀ ਬੱਚਾ ਸੀ ਸਾਡਾ। ਉਹਦੇ ਖਿਲਾਫ ਇੱਕ ਵੀ ਬਿਆਨ ਨਹੀਂ ਲਾਡੀ ਸ਼ੇਰੋਵਾਲੀਆ ਸਾਹਿਬ ਦਾ। ਹਜੇ ਕਿ ਮੈਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਕੱਢਦਾ, ਲਾਡੀ ਸ਼ੇਰੋਵਾਲੀਆ ਸਾਹਿਬ ਦੀ ਮੈਂ ਬੜੀ ਇੱਜ਼ਤ ਕਰਦਾ, ਮੈਂ ਉਹਨੂੰ ਬੜਾ ਅੱਛਾ ਆਦਮੀ ਔਰ ਹੈ ਵੀ ਉਹ ਅੱਛਾ ਆਦਮੀ। ਇਹ ਆ ਕਿ ਆਪਣੇ ਆਕਾ ਦੇ ਹੁਕਮ ਨੂੰ ਮੰਨਦੇ ਹੋਏ ਉਹ ਵਿਚਾਰਾ ਕੱਲ੍ਹ ਇੱਥੇ ਮੈਮੋਰੰਡਮ ਦੇਣ ਆ ਗਿਆ। ਵਿਦਇਨ ਪੰਦਰਾਂ ਦਿਨ ਮੈਂ ਐਸੇ ਐਸੇ ਘੁਟਾਲੇ ਐਮਐਲਏ ਪ੍ਰਗਟ ਸਿੰਘ ਦੇ ਇੱਥੇ ਨਸ਼ਰ ਕਰੂੰਗਾ, ਲੋਕੀ ਦੇਖ ਕੇ ਹੈਰਾਨ ਹੋ ਜਾਣਗੇ। ਅੱਜ ਜਿਨ੍ਹਾਂ ਚੋਂ ਮੈਂ ਤਾਂ ਤੁਹਾਨੂੰ ਦੱਸਤਾ ਕਿ ਮੈਂ ਇਹਦਾ ਉਹ ਯਾਰ ਥੋੜੀ ਆ ਜਿਹੜਾ ਤੇਰੇ ਘਰੇ ਆ ਕੇ ਚਪੇੜ ਖਾ ਕੇ ਵਾਪਸ ਆ ਗਿਆ ਸੀ, ਫਿਰ ਤੇਰੀ ਜੀ ਹਜ਼ੂਰੀ ਕਰੀ ਜਾਂਦਾ। ਇਹਨੇ ਐਸਸੀਓ ਲਏ ਵੇਚੇ, ਇਹਨੇ ਇੰਪਰੂਵਮੈਂਟ ਟਰਸਟ ਦੀਆਂ ਜ਼ਮੀਨਾਂ ਦੱਬੀਆਂ ਲੁਧਿਆਣੇ ਦੇ ਵਿੱਚ, ਇਹਨੇ ਸਪੋਰਟਸ ਕਿੱਟਾਂ ਦਾ ਘੁਟਾਲਾ ਕੀਤਾ, ਜਲੰਧਰ ਦੇ ਵਿੱਚ ਕਿਹੜੇ ਕਲੋਨਲਾਈਜ਼ਰ ਵੱਡੇ ਕੋ ਕਿਹੜੇ ਫਲੈਟ ਵੱਡੇ ਫਲੈਟ ਬਣਾਉਣ ਵਾਲੇ ਬੰਦੇ ਦੇ ਨਾਲ ਇਹਦੇ ਪੈਸੇ ਬੇਨਾਮੀ ਪ੍ਰਾਪਰਟੀ ਦੇ ਥਰੂ ਲੱਗਦੇ, ਕਿਹੜੀਆਂ ਕਲੋਨੀਆਂ ਨੇ ਬੇਨਾਮੀ ਕੱਟੀਆਂ, ਇੱਕ ਇੱਕ ਚੀਜ਼ ਨਸ਼ਰ ਕਰੂੰਗਾ। ਮੈਂ ਹੁਣ ਤਾਂ ਨਹੀਂ ਬੋਲ ਰਿਹਾ ਕਿਉਂਕਿ ਹੁਣ ਮੇਰੇ ਕੋਲ ਇੱਕ ਦੋਵਾਂ ਦੇ ਤਾਂ ਆਥੈਂਟਿਸਿਟੀ ਮੇਰੇ ਕੋਲ ਹੈਗੀ ਆ, ਬਾਕੀ ਮੈਂ ਆਥੈਂਟਿਕ ਗੱਲਾਂ ਕਰੂੰਗਾ ਸਾਰਾ ਕੁਝ।
ਇਹ ਸਾਰੇ ਸੀਰੀਅਸ ਐਲੀਗੇਸ਼ਨ ਹੈਗੇ ਨੇ, ਤੁਹਾਡੇ ਕੋਲ ਪ੍ਰੂਫ ਹੈ ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ?
ਮੈਂ ਪੰਦਰਾਂ ਦਿਨ ਕਿਉਂ ਪਾ ਰਿਹਾ ਵਿੱਚ? ਪੰਦਰਾਂ ਦਿਨ ਚ ਮੇਰੇ ਨਾਲ ਡਿਬੇਟ ਤੇ ਆ ਜਾਵੇ, ਨਹੀਂ ਤਾਂ ਤੁਹਾਡੇ ਸਾਹਮਣੇ ਪ੍ਰੂਫ ਰੱਖੂੰਗਾ, ਤੁਹਾਡੇ ਸਾਹਮਣੇ ਪ੍ਰੂਫ ਰੱਖੂੰਗਾ।
ਜਿਹੜੇ ਕੱਲ ਉਹਨਾਂ ਪ੍ਰੂਫ ਰੱਖੇ ਵਾਲੀਆ ਸਾਹਿਬ, ਜਿਹੜੀਆਂ ਤਸਵੀਰਾਂ ਲੈ ਕੇ ਆਏ ਸੀ, ਉਹ ਤਸਵੀਰਾਂ ਦੇਖ ਕੇ ਲੱਗਦਾ ਕਿ ਇਹ ਕੋਈ ਦਸ ਫੁੱਟ ਦੀ ਮਾਈਨਿੰਗ ਨਹੀਂ ਹੈਗੀ, ਇਹ ਜ਼ਿਆਦਾ ਡੂੰਘੇ ਟੋਏ ਸੀਗੇ ਵੀਹ ਪੱਚੀ ਫੁੱਟ ਦੇ ਕਰੀਬ।
ਪਾਣੀ ਪਿਲਾ ਦਿਓ। ਹਾਂ,
ਉਹ ਕਿਹਦੀ ਸਾਈਟ ਹੈਗੀ ਹੈ, ਕੌਣ ਉੱਥੋਂ ਇਲੀਗਲ ਮਾਈਨਿੰਗ ਕਰ ਰਿਹਾ ਫਿਰ?
ਉਹ ਤਾਂ ਇਹੀ ਦੱਸ ਸਕਦਾ ਜੀ, ਹੋਣਾ ਇਹ ਨਹੀਂ ਬੰਦੇ ਲਾਏ ਹੋਣੇ ਆਪਣੇ, ਕਿਉਂਕਿ ਮਾਈਨਿੰਗ ਕਿੰਗ ਤਾਂ ਹੈਗਾ ਹੀ ਹੈ, ਉਹੀ ਬੰਦੇ ਲਾਤੇ ਹੋਣੇ, ਆਪ ਹੀ ਫੋਟੋਆਂ ਖਿੱਚ ਲਈਆਂ, ਉਹ ਮਤਲਬ ਆਪ ਹੀ ਆ ਗਿਆ ਜੀ। ਉਹ ਮੇਰਾ ਨਹੀਂ, ਪੱਚੀ ਤੀਹ ਫੁੱਟ ਲਈ ਮੇਰੀ ਕੋਈ ਸਾਈਟ ਨਹੀਂ, ਮਤਲਬ you believe ਮੀ, ਮੇਰੀ ਕੋਈ ਸਾਈਟ ਨਹੀਂ।
ਠੀਕ,
ਜੇ ਮੇਰੀ ਹੋਊਗੀ ਮੈਂ ਕਹਿ ਦੂੰਗਾ ਮੇਰੀ ਹੈਗੀ ਆ, ਮੈਂ ਇੰਨਾ ਕੁ ਬੇਬਾਕ ਹੈਗਾ।
ਤੁਸੀਂ ਕਿੰਨੀ ਮਿੱਟੀ ਪੱਟਦੇ ਹੋ ਉੱਥੋਂ, ਸੱਤ ਫੁੱਟ ਕਿ ਨੌਂ ਫੁੱਟ?
ਦੇਖੋ, ਮੈਨੂੰ ਸੱਤ ਤੋਂ ਨੌ ਫੁੱਟ ਦੀ ਪਰਮਿਸ਼ਨ ਹੁੰਦੀ ਹੈ, ਸੱਤ ਤੋਂ ਨੌ ਫੁੱਟ ਦੀ ਪਰਮਿਸ਼ਨ ਹੁੰਦੀ ਹੈ, ਤੇ ਜੇ ਅਸੀਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਫੁੱਟ ਵੀ ਪੱਟ ਲਈਏ ਨਾ ਜੀ, ਅਸੀਂ ਮਿੱਟੀ ਸਾਈਡ ਤੇ ਪ੍ਰੀਜ਼ਰਵ ਕਰ ਲਈਦੀ ਹੈ।
ਹਾਂ
ਗੱਲ ਸਮਝੋ ਇੱਕ, ਤੁਸੀਂ ਵੀ ਸਰਦਾਰ ਹੋ, ਪੰਜਾਬੀ ਸਿੱਖ ਹੋ।
ਠੀਕ ਹੈ, ਮੈਂ ਸਮਝ ਗਿਆ। ਹੂੰ
ਆਪਾਂ ਜਦੋਂ ਤੁਸੀਂ ਮੈਨੂੰ ਕਹਿਤਾ ਮੇਰੇ ਖੱਤੇ ਚੋਂ ਮਿੱਟੀ ਪੱਟ ਲਾ, ਤੁਸੀਂ ਮੈਨੂੰ ਕਹਿਤਾ ਭਾਈ ਮੇਰੇ ਖੱਤੇ ਚੋਂ ਸੱਤ ਫੁੱਟ ਜਾਂ ਨੌ ਫੁੱਟ ਮਿੱਟੀ ਪੱਟ ਲਾ, ਉਹ ਜੋ ਨੌ ਫੁੱਟ ਮਿੱਟੀ ਪੱਟ ਲਈ, ਥੱਲੇ ਜ਼ਮੀਨ ਉਪਜਾਊ ਨਹੀਂ ਰਹਿਣੀ। ਫਿਰ ਅਸੀਂ ਕੀ ਕਰੀਦਾ, ਉੱਪਰਲੀ ਜਿਹੜੀ ਪੰਜ ਫੁੱਟ ਛੇ ਫੁੱਟ ਆ ਨਾ ਜੀ, ਉਹ ਪੱਟ ਕੇ ਸਾਈਡ ਤੇ ਕਰ ਦਈਦੀ ਹੈ, ਢੇਰ ਲਾ ਦਈਦਾ, ਥੱਲੇ ਫੇਰ ਪੱਟ ਦਈਦੀ ਹੈ, ਉਹ ਹੋ ਗਈ ਕੁੱਲ ਪੰਦਰਾਂ ਫੁੱਟ। ਉਹ ਫਿਰ ਮੁੜ ਕੇ ਉੱਪਰਲੀ ਛੇ ਫੁੱਟ ਜਾਂ ਪੰਜ ਫੁੱਟ ਫੇਰ ਉਹ ਚ ਪਾ ਦੇਣੀ, ਉਹ ਫੇਰ ਰਹਿ ਗਈ ਸੱਤ ਅੱਠ ਫੁੱਟ। ਹੁਣ ਜਿਹੜੀ ਮੇਰੀ ਦੀਵਾਲੀ ਦੀ ਸਾਈਟ ਹੈ, ਤੁਸੀਂ ਸਾਈਟ ਤੇ ਚੱਲੋ, ਅੱਠ ਕਿੱਲੇ ਮਿੱਟੀ ਪੱਟੀ ਆ ਜੀ। ਜੇ ਉਹ ਚੌਦਾਂ ਚੌਦਾਂ ਫੁੱਟ, ਤੇਰਾਂ ਤੇਰਾਂ ਫੁੱਟ ਜਾਂ ਪੰਦਰਾਂ ਪੰਦਰਾਂ ਫੁੱਟ ਪੱਟੀ ਵੀ ਆ ਨਾ ਜੀ, ਉਹ ਸਾਈਡ ਉਹਦੇ ਵਿਚਕਾਰ ਇੰਨੀ ਮਿੱਟੀ ਪਈ ਆ ਕਿ ਸੱਤ ਸੱਤ ਫੁੱਟ ਮਿੱਟੀ ਫੇਰ ਉਹਦੇ ਵਿੱਚ ਆ ਜਾਣੀ ਆ। ਉਹ ਮਿੱਟੀ ਕਿਉਂ ਪਾਣੀ ਸੱਤ ਸੱਤ ਫੁੱਟ? ਕਿ ਜ਼ਮੀਨ ਖਰਾਬ ਨਾ ਹੋਏ, ਜ਼ਮੀਨ ਉਪਜਾਊ ਰਹੇ, ਉਹ 'ਚ ਆਲੂ ਵੀ ਲੱਗ ਸਕੇ, ਉਹ 'ਚ ਕਣਕ ਝੋਨਾ ਵੀ ਅਸੀਂ ਲਾ ਸਕੀਏ। ਇਹ ਉਹਨੂੰ ਕਹੀ ਜਾਂਦੇ ਪੰਦਰਾਂ ਫੁੱਟ ਪੱਟ ਲਈ, ਪੰਦਰਾਂ ਫੁੱਟ। ਉਹ ਭਾਈ ਜਿਹੜੀ ਪੰਦਰਾਂ ਫੁੱਟ ਪੱਟ ਲਈ, ਆਹ ਜ਼ਮੀਨ ਅੱਠ ਫੁੱਟ, ਆਹ ਵਿੱਚ ਜਿਹੜਾ ਧੋੜਾ ਪਿਆ ਮਿੱਟੀ ਦਾ, ਇਹ ਮੈਂ ਤੇਰੇ ਘਰੇ ਸੁੱਟਣਾ? ਇਹ ਮੈਂ ਮਿੱਟੀ 'ਚ ਹੀ ਉੱਥੇ ਖੱਤਿਆਂ 'ਚ ਹੀ ਪਾਣਾ? ਇਹਨੂੰ ਪਤਾ ਸਾਰਾ ਆ, ਮਚਲਾ ਬਣਿਆ ਬਸ ਜੀ। ਹੁਣ ਦੇਖੋ ਨਾ, ਚੌਦਾਂ ਚੌਦਾਂ ਮਹੀਨੇ ਤੋਂ ਕੁਛ ਨਹੀਂ ਬੋਲਿਆ, ਪੰਤਾਲੀ ਦਿਨਾਂ ਚੋਂ ਇਹਨੂੰ ਕਿਹੜੀ ਤਕਲੀਫ ਹੋ ਗਈ ਬੋਲਣ ਲੱਗ ਗਿਆ?
ਜਾਣੀ ਕਿ ਉਪਜਾਊ ਮਿੱਟੀ ਦੁਬਾਰਾ ਪਾ ਦਿੰਦੇ ਤੇ। ਹੂੰ
ਜਦੋਂ ਤੋਂ ਮੈਂ ਹਲਕਾ ਇੰਚਾਰਜ ਕਪੂਰਥਲੇ ਲੱਗਿਆ, ਇਹ ਨਾਲ ਹੀ ਐਕਟੀਵੇਟ ਹੋ ਗਿਆ। ਚੌਦਾਂ ਮਹੀਨਿਆਂ ਤੋਂ ਕਿੱਥੇ ਸੀ? ਚੌਦਾਂ ਮਹੀਨਿਆਂ ਤੋਂ ਕਿਹੜੀ ਮਿੱਟੀ ਮੈਂ ਪਾਕਿਸਤਾਨ ਤੋਂ ਲਿਆ ਕੇ ਪਾਉਂਦਾ ਸੀ? ਇੱਥੋਂ ਹੀ ਲਿਆ ਕੇ ਪਾਉਂਦਾ ਸੀ ਨਾ। ਸੋ ਘਟੀਆ ਰਾਜਨੀਤੀ ਪ੍ਰਗਟ ਸਿੰਘ ਛੱਡ ਦੇ, ਤੇਰੀ ਰੈਪੂਟੇਸ਼ਨ ਲੋਕਾਂ ਦੇ ਚੰਗਾ ਤਾਂ ਤੂੰ ਹੈ ਨਹੀਂ ਬੰਦਾ, ਲੋਕਾਂ ਦੇ ਵਿੱਚ ਐਵੇਂ ਭਰਮ ਜਿਹਾ ਪਲਿਆ ਹੋਇਆ ਕਿ ਤੂੰ ਬੰਦਾ ਚੰਗਾ ਆ, ਤੇ ਮੈਂ ਤੇਰੀ ਇੱਕ ਇੱਕ ਗੱਲ ਸਾਹਮਣੇ ਕਰ ਦੇਣੀ ਆ। ਇਹਦੇ ਨਾਲੋਂ ਚੰਗਾ ਜਿੱਦਾਂ ਬੋਲੇਗਾ, ਇਸ ਖੂਹ 'ਚ ਜਿੱਦਾਂ ਦੀ ਆਵਾਜ਼ ਮਾਰੇਗਾ ਉਦਾਂ ਦੀ ਆਈ ਆ। ਆ ਜਿਹੜੀ ਦੌੜਨ ਦੜਾਣ ਵਾਲੀ ਗੱਲ, ਥੱਪੜ ਮਰਾਣ ਮਰਾਣ ਵਾਲੀ ਗੱਲ, ਇਹ ਮੈਂ ਤਾਂ ਕਹੀ ਆ ਭਾਈ ਤੈਨੂੰ ਅੱਜ ਕਿ ਤੂੰ ਦੌੜਨ ਵਾਲੀ ਗੱਲ ਕਰਾਈ ਸੀ।
ਜਿੱਦਾਂ ਬੋਲੇਗਾ ਉਸ ਤੋਂ ਵੱਧ ਆਵਾਜ਼ 'ਚ ਤੈਨੂੰ ਆਵਾਜ਼ ਆਣੀ ਆ। ਬਾਕੀ ਤੂੰ ਮੈਨੂੰ ਭਜਾ ਇਸ ਜਨਮ 'ਚ ਨਹੀਂ ਸਕਦਾ ਤੇ ਅਗਲੇ ਜਨਮ 'ਚ ਨਹੀਂ ਸਕਦਾ।
ਠੀਕ ਹੈ ਵਾਲੀਆ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਐਚ ਐਸ ਵਾਲੀਆ ਨੇ ਕਪੂਰਥਲਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ, ਜਿਨ੍ਹਾਂ ਦੇ ਉੱਪਰ ਐਲੀਗੇਸ਼ਨ ਲੱਗੇ ਸੀਗੇ ਕਿ ਇਲੀਗਲ ਮਾਈਨਿੰਗ ਕੈਂਟ ਹਲਕੇ ਦੇ ਵਿੱਚ ਕਰ ਰਹੇ ਨੇ, ਪਰ ਇਹਨਾਂ ਦੇ ਵੱਲੋਂ ਸਿੱਧਾ ਚੈਲੰਜ ਪ੍ਰਗਟ ਸਿੰਘ ਹੋਣਾ ਨੂੰ ਕੀਤਾ ਗਿਆ ਕਿ ਖੁੱਲੀ ਡਿਬੇਟ ਦੇ ਵਿੱਚ ਆ ਕੇ ਸਾਬਤ ਕਰਨ, ਜੇਕਰ ਇਹ ਇਲੀਗਲ ਮਾਈਨਿੰਗ ਕਰ ਰਹੇ ਨੇ ਤਾਂ ਜਿਹੜੀ ਸਜ਼ਾ ਕਹਿਣਗੇ ਉਸੇ ਸਜ਼ਾ ਨੂੰ ਭੁਗਤਣ ਦੇ ਲਈ ਤਿਆਰ ਨੇ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।